ਅਮ੍ਰਿਤ ਪੁਲਿਸ ਕਮਿਸ਼ਨਰ ਅਮਰਸੇਰ ਸਾਧ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੀ ਹਦਾਇਤ ਅਨੁਸਾਰ ਪੀਐਸ ਰਣਜੀਤ ਐਵਨਿਊ ਦੇ ਐਸਐਚਓ ਮਿਸਟਰ ਰੋਗਨ ਹੰਸ ਤੇ ਏਸੀਪੀ ਨਾਰਥ ਮਿਸਟਰ ਅਰਵਿੰਦ ਮੀਨਾ ਇਹਨਾਂ ਨੇ ਤਿੰਨ ਜਣੇ ਗ੍ਰਿਫਤਾਰ ਕੀਤੇ ਜਿਨ੍ਹਾਂ ਦਾ ਨਾਮ ਹੈ ਸੁਖਰਾਜ ਸਿੰਘ ਮਨਪ੍ਰੀਤ ਸਿੰਘ ਤੇ ਜਿਹੜਾ ਤੀਸਰਾ ਉਹ ਜੁਵਨਾਈਲ ਹੈਗਾ ਐਫਆਈਆ ਨੰਬਰ ਵੀ ਡੇਟਿਡ 2/2/2025 ਅੰਡਰ ਸੈਕਸ਼ਨ 22 29 61 85 ਐਨਡੀਪੀਐਸ ਐਕਟ ਪੀਐਸ ਰਣਜੀਤ ਐਵਨਿਊ ਜਿਹੜਾ ਇਹਨਾਂ ਨੇ 2000 ਨਸ਼ੇਲੀ ਜਿਹੜੀ ਹੈਗੀ ਟੈਬਲੇਟਸ ਉਹਦੀ ਰਿਕਵਰੀ ਕੀਤੀ ਹੈ ਤੇ 1750 ਇੰਜੈਕਸ਼ਨ ਇੱਕ ਜ਼ੈਨਕਾਰ ਤੇ ਇੱਕ ਐਕਟਿਵਾ ਸਕੂਟਰ ਦੀ ਵੀ ਰਿਕਵਰੀ ਕੀਤੀ ਹੈ ਇਹਦੇ ਨਾਲ ਨਾਲ ਇਹਦਾ ਬ੍ਰੀਕਾਪ ਹੈ 16200 ਐਲਫੈਂਜ਼ੋਲ ਟੈਬਲੇਟਸ ਨੇ 3300 ਡਰਾਮਾਡੋਲ 360 ਕੋਬੈਡੋਲ ਤੇ 1750 ਡਰਾਮਾਡੋਲ ਇੰਜੈਕਸ਼ਨ ਨੇ ਰੰਜੀਤ ਅਬਨੀ ਪੁਲਿਸ ਸਟੇਸ਼ਨ ਦੇ ਮੁਲਾਜ਼ਮਾ ਨੇ ਨਾਕਾ ਲਾਇਆ ਸੀ ਪੀਆਰ ਚੌਂਕ ਤੇ ਜੋ ਕਿ ਉਥੋਂ ਇੱਕ ਇਹਨਾਂ ਨੂੰ ਜ਼ਿੰਕਾਰਾਂ ਦੀ ਦਿਖੀ ਤੇ ਇਹਨਾਂ ਨੇ ਜ਼ਿੰਕਾਰ ਨੂੰ ਰੂਟੀਨ ਚੈਕਿੰਗ ਕੀਤੀ ਰੋਕਿਆ ਤੇ ਚੈਕਿੰਗ ਕੀਤੀ ਤੇ ਉਹਦੇ ਵਿੱਚ 700 ਟੈਬਲੇਟਸ ਮਿਲੀਆਂ ਉਹਦੇ ਬਾਅਦ ਅਸੀਂ ਉਹਦੇ ਚ ਸਿਗੇ ਸੁਕਰਾਤ ਸਿੰਘ ਸੀ ਤੇ ਇੱਕ ਜੁਵਨਾਈਲ ਸੀਗਾ ਤੇ ਉਸ ਤੋਂ ਬਾਅਦ ਅਸੀਂ ਬੈਕਵਰਡ ਲਿੰਕੇजेस ਐਕਸਪਲੋਰ ਕੀਤੀਆਂ ਤੇ ਉਹਦੇ ਚ ਸਾਨੂੰ ਮਨਪ੍ਰੀਤ ਸਿੰਘ ਤੋਂ ਬਾਕੀ ਸਾਰਾ ਸਮਾਨ ਮਿਲਿਆ ਤੇ ਉਹਦੇ ਐਕਟੀਵਾ ਤੋਂ ਇਸੀ ਅਕਤਵਾਦੀ ਆਪਣੇ ਕਬਜ਼ੇ 'ਚ ਲੈ ਲਏ ਸੈਂਕੜੇ ਵੀ ਲੈ ਲਈ ਤੇ ਉਹਦੇ ਨਾਲ-ਨਾਲ ਜਿਹੜਾ ਜੁਵਨਾਈਲ ਦਾ ਫਾਦਰ ਹੈ ਓਮ ਪ੍ਰਕਾਸ਼ ਉਹ ਹੱਲੇ ਭੱਜਿਆ ਹੋਇਆ ਹੈ ਨਾਲੇ ਨਾਲ ਇੱਕ ਹੋਰ ਸਾਥੀ ਹੈ ਸ਼ਿਵਮ ਉਹ ਵੀ ਹੱਲੇ ਭੱਜਿਆ ਹੋਇਆ ਹੈ ਤੇ ਇਹਦੇ ਨਾਲ ਨਾਲ ਜਿਹੜਾ ਸੁਖਰਾਜ ਹੈ ਉਹਦੇ ਤੇ 6 ਪਰਚੇ ਦਰਜ ਹੈਗੇ ਆ ਜਿਦੋਂ ਵਿੱਚੋਂ 5 ਪਰਚੇ ਅੰਮ੍ਰਿਤਸਰ ਰੂਰਲ ਦੇ ਹੈਗੇ ਆ ਤੇ ਇੱਕ ਪਰਚਾ ਹੈਗਾ ਗੁਰਦਾਸਪੁਰ ਜ਼ਿਲ੍ਹੇ ਦਾ ਤੇ ਜਿਹੜਾ ਮੰਤਰੀਤ ਉਹਦੇ ਤੇ ਇੱਕ ਪਰਚਾ ਉਹ ਸੁਲਤਾਨਪੁਰ ਮੰਡ ਥਾਣੇ ਦਾ ਆਮ ਜੈਕ ਤੇ ਐਨਡੀਪੀਐਸ ਦਾ ਉਹ ਪਹਿਲਾਂ ਦਰਜ ਹੈਗਾ ਤੇ ਇਹਨਾਂ ਦੇ ਅਸੀਂ ਬੈਕਵਰਡ ਫੋਰਵਰਡ ਲੈਂਥਸ ਦੇਖ ਰਹੇ ਆ ਤੇ ਜੋ ਵੀ ਸਾਨੂੰ ਅੱਗੇ ਪਤਾ ਚੱਲੂਗਾ ਅਸੀਂ ਤੁਹਾਡੇ ਰੂਪ ਵਿੱਚ